ਬਹੁਤ ਹੀ ਸਤਿਕਾਰਯੋਗ ਸਾਥੀਓ, ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਧੰਨਵਾਦ ਮੇਰੇ ਇਸ ਚੈਨਲ 'ਤੇ ਆਉਣ 'ਤੇ। ਮੇਰੇ ਚੈਨਲ ਦਾ ਨਾਮ ਹੈ ਪੰਜਾਬੀ ਸਾਹਿਤ। ਅੱਜ ਅਸੀਂ ਪੰਜਾਬੀ ਭਾਸ਼ਾ ਦੇ ਗੁਰਮੁਖੀ ਲਿਪੀ ਦਾ ਨਿਕਾਸ ਤੇ ਵਿਕਾਸ ਪੜ੍ਹਾਂਗੇ। ਸਮਝਣ ਦੀ ਕੋਸ਼ਿਸ਼ ਕਰਾਂਗੇ ਪੰਜਾਬੀ ਭਾਸ਼ਾ ਨੂੰ, ਇਹਦਾ ਨਿਕਾਸ ਤੇ ਵਿਕਾਸ ਕਿੱਦਾਂ ਹੋਇਆ। ਨਿਕਾਸ ਦਾ ਮਤਲਬ ਕੀ ਹੁੰਦਾ ਹੈ? ਕਿ ਜਦੋਂ ਗੱਲ ਕਿਤੋਂ ਸ਼ੁਰੂ ਹੁੰਦੀ ਹੋਵੇ, ਪੰਜਾਬੀ ਭਾਸ਼ਾ ਕਦੋਂ ਹੋਂਦ ਵਿੱਚ ਆਈ, ਕਦੋਂ, ਕਿੱਦਾਂ, ਕਿਹੜੇ ਕਿਹੜੇ ਪੜਾਵਾਂ ਦੇ ਵਿੱਚੋਂ ਨਿਕਲੀ, ਉਹਨੂੰ ਆਪਾਂ ਨਿਕਾਸ ਮੰਨਾਂਗੇ। ਵਿਕਾਸ ਦਾ ਕੀ ਮਤਲਬ ਹੈ? ਵਿਕਾਸ ਨੂੰ ਉਦੋਂ ਵਿਕਾਸ ਮੰਨਾਂਗੇ ਜਦੋਂ ਪੰਜਾਬੀ ਭਾਸ਼ਾ ਆਪਣੀ ਹੋਰ ਵਿਕਾਸ ਕੀਤਾ ਭਾਸ਼ਾ ਨੇ। ਮਤਲਬ ਕਹਿਣ ਦਾ ਭਾਵ ਕਿੱਥੇ ਕਿੱਥੇ ਫੈਲੀ ਭਾਸ਼ਾ ਇਹ, ਕਿਹੜੇ ਕਿਹੜੇ ਮੁਲਕਾਂ ਦੇ ਵਿੱਚ ਫੈਲੀ, ਕਦੋਂ ਕਿੱਦਾਂ ਕਿੱਦਾਂ ਵਿਕਾਸ ਹੋਇਆ, ਕਿਹੜੀਆਂ ਕਿਹੜੀਆਂ ਭਾਸ਼ਾਵਾਂ ਦੇ ਵਿੱਚ, ਕਿਹੜੀਆਂ ਕਿਹੜੀਆਂ ਭਾਸ਼ਾ ਬੋਲੀਆਂ ਇਹਦੇ ਵਿੱਚ, ਇਹਨੂੰ ਆਪਾਂ ਪੰਜਾਬੀ ਭਾਸ਼ਾ ਦੇ ਵਿੱਚ ਲਿਖਿਆ ਗਿਆ। ਮਤਲਬ ਕਹਿਣ ਦਾ ਭਾਵ ਪੰਜਾਬੀ ਭਾਸ਼ਾ ਦੇ ਵਿੱਚ ਕਵਿਤਾ ਵੀ ਲਿਖਦੇ ਹਾਂ ਆਪਾਂ, ਕਹਾਣੀ ਵੀ ਲਿਖਦੇ ਹਾਂ, ਨਿਬੰਧ ਵੀ ਲਿਖਦੇ ਹਾਂ, ਠੀਕ ਹੈ। ਅਤੇ ਇਹਨੂੰ ਆਪਾਂ ਵਿਕਾਸ ਕਹਾਂਗੇ। ਕਹਿਣ ਦਾ ਭਾਵ ਬਹੁਤ ਵੱਡੇ ਜਿਹੜੇ ਸਾਹਿਤਕਾਰ ਹੁੰਦੇ ਆ, ਇਹਨਾਂ ਨੇ ਪੰਜਾਬੀ ਭਾਸ਼ਾ ਦਾ ਵਿਕਾਸ ਕੀਤਾ। ਅਤੇ ਆਪਾਂ ਹੁਣ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਆਪਾਂ ਪੜ੍ਹਦੇ ਹਾਂ। ਪਹਿਲਾਂ ਤਾਂ ਆਪਾਂ ਮਨੋਰਥ ਸਮਝਾਂਗੇ ਪੰਜਾਬੀ ਭਾਸ਼ਾ ਦਾ। ਕੀ ਮਨੋਰਥ ਹੁੰਦਾ ਹੈ ਪੰਜਾਬੀ ਭਾਸ਼ਾ ਨੂੰ? ਭਾਸ਼ਾ ਦਾ ਇੱਕ ਮਨੋਰਥ ਕੀ ਹੈ? ਸਾਡੀ ਭਾਸ਼ਾ ਸਾਡੀ ਆਤਮਾ ਦਾ ਚਿੱਤਰ ਹੈ। ਸਾਡੇ ਸਾਹਾਂ ਦੀ ਰਵਾਨਗੀ ਵਿੱਚ ਸਮਾਈ ਹੁੰਦੀ ਹੈ। ਭਾਸ਼ਾ ਇਹ ਸਾਡੇ ਸੰਚਾਰ ਦਾ ਵੀ ਮਾਧਿਅਮ ਹੈ। ਸਾਡੀ ਜ਼ਿੰਦਗੀ ਦਾ ਕੋਈ ਵੀ ਕਾਰ ਵਿਹਾਰ ਭਾਸ਼ਾ ਬਿਨਾਂ ਸਿਰੇ ਨਹੀਂ ਚੜ੍ਹ ਸਕਦਾ। ਸੋ ਇਸ ਪਾਠ ਦਾ ਮਨੋਰਥ ਵੀ ਵਿਦਿਆਰਥੀਆਂ ਨੂੰ ਭਾਸ਼ਾ ਅਤੇ ਪੰਜਾਬੀ ਭਾਸ਼ਾ ਦੇ ਗਿਆਨ ਨਾਲ ਜੋੜਨਾ ਹੈ, ਤਾਂ ਜੋ ਉਹ ਭਾਸ਼ਾ ਦੇ ਨੇਮ ਪ੍ਰਬੰਧ ਨੂੰ ਸਮਝ ਸਕਣ।
ਮਤਲਬ ਕੀ ਆ, ਮਨੋਰਥ ਕੀ ਆ, ਤੁਸੀਂ ਆਪ ਸੋਚੋ ਕਿ ਭਾਸ਼ਾ ਨਾ ਹੁੰਦੀ, ਸ਼ਬਦ ਨਾ ਹੁੰਦੇ, ਤਾਂ ਆਪਣੀ ਗੱਲ ਕਿਸੇ ਨੂੰ ਆਪਾਂ ਸਮਝਾਉਣੀ ਹੋਵੇ, ਕਹਿਣੀ ਹੋਵੇ, ਤਾਂ ਆਪਾਂ ਕਿੱਦਾਂ ਸਮਝਾ ਸਕਦੇ ਹਾਂ? ਸੋ ਭਾਸ਼ਾ ਜਿਹੜੀ ਆ ਹੋਣੀ ਬਹੁਤ ਜ਼ਰੂਰੀ ਆ। ਭਾਸ਼ਾ ਨਾ ਹੁੰਦੀ ਤਾਂ ਕਿਸੇ ਦੀਆਂ ਦਿਲ ਦੀਆਂ ਰਮਜ਼ਾਂ, ਕਿਸੇ ਦੇ ਦਿਲ ਦੇ ਵਿਚਾਰ ਉਹ ਆਪਣੇ ਤੱਕ ਨਹੀਂ ਪਹੁੰਚ ਸਕਣੇ ਸੀ। ਸੋ ਇਹ ਮਨੋਰਥ ਆ ਭਾਸ਼ਾ ਦਾ, ਬਹੁਤ ਵੱਡਾ ਮਨੋਰਥ ਆ ਇੱਕ ਭਾਸ਼ਾ ਦਾ। ਭੂਮਿਕਾ। ਜਿਸ ਸਾਧਨ ਭਾਸ਼ਾ ਦਾ ਪ੍ਰਯੋਗ ਅਸੀਂ ਰੋਜ਼ਾਨਾ ਜੀਵਨ ਵਿੱਚ ਬਿਨਾਂ ਨਾਗਾ ਕਰ ਰਹੇ ਹਾਂ, ਉਸ ਨੂੰ ਪਰਿਭਾਸ਼ਿਤ ਕਿਵੇਂ ਕੀਤਾ ਜਾ ਸਕਦਾ ਹੈ ਅਤੇ ਉਸ ਦੀਆਂ ਵਿਸ਼ੇਸ਼ਤਾਵਾਂ ਕਿਵੇਂ ਉਜਾਗਰ ਕੀਤੀਆਂ ਜਾ ਸਕਦੀਆਂ ਹਨ, ਇਸ ਪੱਖ ਨੂੰ ਸਭ ਤੋਂ ਪਹਿਲਾਂ ਸਪਸ਼ਟ ਕੀਤਾ ਗਿਆ ਹੈ। ਇਸ ਤੋਂ ਬਾਅਦ ਪੰਜਾਬੀ ਭਾਸ਼ਾ ਦੇ ਜਨਮ ਅਤੇ ਵਿਕਾਸ ਦੇ ਪੜਾਅ ਨੂੰ ਪੇਸ਼ ਕੀਤਾ ਗਿਆ ਹੈ। ਨਾਲ ਹੀ ਪੰਜਾਬੀ ਦੀਆਂ ਉਪਭਾਸ਼ਾਵਾਂ ਨੂੰ ਵਿਚਾਰਿਆ ਗਿਆ ਹੈ। ਵਿਦਿਆਰਥੀਆਂ ਦੀ ਸੌਖ ਲਈ ਹਰੇਕ ਭਾਗ ਵਿੱਚ ਅਭਿਆਸੀ ਪ੍ਰਸ਼ਨ ਦਿੱਤੇ ਗਏ ਹਨ ਅਤੇ ਨਾਲ ਹੀ ਸਹਾਇਕ ਪੁਸਤਕ ਸੂਚੀ ਵੀ ਪੇਸ਼ ਕੀਤੀ ਗਈ ਹੈ। ਕਹਿਣ ਦਾ ਭਾਵ, ਜਦੋਂ ਆਪਾਂ ਅੱਗੇ ਪੜ੍ਹਾਂਗੇ, ਜੋ ਪੜ੍ਹਿਆ ਉਹਦੇ ਥੱਲੇ ਪ੍ਰਸ਼ਨ ਹਨ, ਪ੍ਰਸ਼ਨ ਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰਨੀ ਆ, ਉਹਦੇ ਉੱਤਰ ਸਮਝ ਕੇ ਆਪਾਂ ਦੇਣੇ ਆ। ਅੱਗੇ ਪੜ੍ਹਦੇ ਹਾਂ। ਭਾਸ਼ਾ ਦੀ ਪਰਿਭਾਸ਼ਾ। ਜੇ ਅਸੀਂ ਸੁਭਾਵਿਕ ਹੀ ਕਿਸੇ ਤੋਂ ਪੁੱਛੀਏ ਕਿ ਭਾਸ਼ਾ ਕੀ ਹੈ, ਉੱਤਰ ਇਹੀ ਹੋਵੇਗਾ ਕਿ ਭਾਸ਼ਾ ਉਹ ਹੈ ਜਿਸ ਨੂੰ ਉਹ ਆਪਣੇ ਪਰਿਵਾਰ ਜਾਂ ਹੋਰ ਸਾਕ ਸੰਬੰਧੀਆਂ, ਦੋਸਤਾਂ ਮਿੱਤਰਾਂ ਨਾਲ ਗੱਲਬਾਤ ਕਰਨ ਵੇਲੇ ਵਰਤਦਾ ਹੈ। ਪਰ ਅਕਾਦਮਿਕ ਪੱਧਰ ਉੱਤੇ ਸਿਰਫ ਇੰਨਾ ਕਹਿਣ ਨਾਲ ਹੀ ਨਹੀਂ ਸਰਦਾ। ਭਾਸ਼ਾ ਚਿੰਤਕ ਤਾਂ ਕਿਸੇ ਨਾ ਕਿਸੇ ਤਰਕ ਦੇ ਆਧਾਰ ਉੱਤੇ ਹੀ ਭਾਸ਼ਾ ਬਾਰੇ ਕੁਝ ਕਹਿਣਗੇ। ਹਰੇਕ ਭਾਸ਼ਾ ਮਾਹਿਰ ਭਾਸ਼ਾ ਦੇ ਕਿਸੇ ਇੱਕ ਗੁਣ ਲੱਛਣ ਨੂੰ ਪ੍ਰਮੁੱਖਤਾ ਦੇ ਕੇ ਹੀ ਭਾਸ਼ਾ ਬਾਰੇ ਕੋਈ ਪਰਿਭਾਸ਼ਿਤ ਟਿੱਪਣੀ ਦੇਣ ਦੀ ਕੋਸ਼ਿਸ਼ ਕਰਦਾ ਹੈ। ਕਿਸੇ ਵੀ ਵਿਸ਼ੇ ਬਾਰੇ ਪਰਿਭਾਸ਼ਿਤ ਅਨੇਕਤਾ ਦਾ ਇਹ ਰਾਜ਼ ਹੁੰਦਾ ਹੈ। ਨਾਲੇ ਭਾਸ਼ਾ ਦਾ ਸੁਭਾਅ ਇੰਨਾ ਬਹੁਪਰਤੀ ਹੈ ਕਿ ਇਸ ਨੂੰ ਕਿਸੇ ਇੱਕ ਪਰਿਭਾਸ਼ਾ ਵਿੱਚ ਸਮੇਟਣਾ ਔਖਾ ਕੰਮ ਹੈ। ਵਿਭਿੰਨ ਵਿਕਾਸ ਪੜਾਵਾਂ ਉੱਤੇ ਭਾਸ਼ਾ ਦਾ ਅਧਿਐਨ ਕਈ ਦ੍ਰਿਸ਼ਟੀਆਂ ਤੋਂ ਹੁੰਦਾ ਆਇਆ ਹੈ। ਜਿਵੇਂ ਨਿਰੁਕਤੀ ਦੇ ਪੱਖ ਤੋਂ ਜੀਭ ਰਾਹੀਂ ਉਤਪੰਨ ਬੋਲਾਂ ਦਾ ਸਮੂਹ ਭਾਸ਼ਾ ਹੈ। ਵਿਆਕਰਨ ਦੇ ਪੱਖ ਭਾਸ਼ਾ ਵਿਆਕਰਨਿਕ ਰੂਪਾਂ, ਧਾਤੂਆਂ ਅਤੇ ਪਿਛੇਤਰਾਂ ਦੀ ਲੜੀ ਹੈ। ਮਨੋਵਿਗਿਆਨ ਦੀ ਦ੍ਰਿਸ਼ਟੀ ਤੋਂ ਭਾਸ਼ਾ ਮਾਨਸਿਕ ਭਾਸ਼ਾ ਦੀ ਪੁਸ਼ਾਕ ਹੋਵੇਗੀ। ਭਾਸ਼ਾ ਵਿਗਿਆਨੀਆਂ ਦੀ ਨਜ਼ਰ ਵਿੱਚ ਭਾਸ਼ਾ ਸਮਾਜ ਦੀਆਂ ਮਨੋਬਿਰਤੀਆਂ ਅਤੇ ਸਮਾਜਿਕ ਵਿਕਾਸ ਦੀ ਮੂੰਹ ਬੋਲਦੀ ਤਸਵੀਰ ਹੈ। ਸਾਰ ਰੂਪ ਵਿੱਚ ਭਾਸ਼ਾ ਸਵੈ ਇੱਛਾ ਨਾਲ ਪੈਦਾ ਕੀਤੇ ਚਿੰਨ੍ਹਾਂ ਰਾਹੀਂ, ਵਿਚਾਰਾਂ ਰਾਹੀਂ, ਭਾਵਾਂ ਅਤੇ ਇੱਛਾਵਾਂ ਦੇ ਸੰਚਾਰ ਦਾ ਸ਼ੁੱਧ ਮਾਨਵੀ ਅਤੇ ਗੈਰ ਜਮਾਂਦਰੂ ਢੰਗ ਹੈ ਅਤੇ ਹੋਰ ਵੀ ਸਰਲ ਸ਼ਬਦਾਂ ਵਿੱਚ ਭਾਸ਼ਾ ਸੰਚਾਰ ਦਾ ਮਾਧਿਅਮ ਹੈ। ਭਾਸ਼ਾ ਦੀ ਪਰਿਭਾਸ਼ਾ ਬਾਰੇ ਚਰਚਾ ਕਰਨ ਤੋਂ ਬਾਅਦ ਭਾਸ਼ਾ ਦੀਆਂ ਵਿਸ਼ੇਸ਼ਤਾਵਾਂ ਉਜਾਗਰ ਕਰਨਾ ਬੜਾ ਸੌਖਾ ਕਾਰਜ ਹੈ। ਭਾਸ਼ਾ ਇੱਕ ਸੰਚਾਰ ਪ੍ਰਬੰਧ ਹੈ। ਇਸ ਦੀਆਂ ਵਿਸ਼ੇਸ਼ਤਾਵਾਂ ਉਹੀ ਹੋਣਗੀਆਂ ਜਿਹੜੀਆਂ ਇਸ ਨੂੰ ਹੋਰ ਸੰਚਾਰ ਪ੍ਰਣਾਲੀਆਂ ਤੋਂ ਵੱਖਰਾ ਕਰਕੇ ਵੱਖਰੀ ਪਛਾਣ ਪ੍ਰਦਾਨ ਕਰਦੀਆਂ ਹਨ। ਇਸ ਪੱਖੋਂ ਭਾਸ਼ਾ ਦੀਆਂ ਹੇਠ ਲਿਖੀਆਂ ਵਿਸ਼ੇਸ਼ਤਾਵਾਂ ਹਨ। ਕਹਿਣ ਦਾ ਭਾਵ ਭਾਸ਼ਾ ਕੀ ਆ? ਮਤਲਬ ਭਾਸ਼ਾ ਨੂੰ ਇੱਕ ਸ਼ਬਦ ਦੇ ਵਿੱਚ ਕਹਿਣਾ, ਮਤਲਬ ਇੱਕੋ ਹੀ ਮਤਲਬ ਕਹਿਣ ਦਾ ਭਾਵ ਕਿਸੇ ਦੀ ਪਰਿਭਾਸ਼ਾ ਨੂੰ ਨਾਲ ਪਰਿਭਾਸ਼ਾ ਕੀ, ਇਹਦੀ ਬਹੁਤ ਸਾਰੀਆਂ ਪਰਿਭਾਸ਼ਾ ਆ ਭਾਸ਼ਾ ਦੀਆਂ। ਕਹਿਣ ਦਾ ਭਾਵ ਇਹ ਆ। ਭਾਸ਼ਾ ਦੀਆਂ ਵਿਸ਼ੇਸ਼ਤਾਵਾਂ। ਦੁਪੱਖਤਾ। ਦੁਪੱਖਤਾ ਦਾ ਸੰਬੰਧ ਭਾਸ਼ਾ ਦੀ ਬਣਤਰ ਨਾਲ ਹੈ। ਸਾਰੀਆਂ ਮਨੁੱਖੀ ਭਾਸ਼ਾਵਾਂ ਦੇ ਦੋ ਬੁਨਿਆਦੀ ਪੱਧਰ ਹੁੰਦੇ ਹਨ, ਵਿਆਕਰਨਿਕ ਅਤੇ ਦੂਜੀ ਧੁਨੀਆਤਮਿਕ। ਵਿਆਕਰਨ ਦਾ ਵਾਕਾਤਮਕ ਪੱਧਰ ਨੂੰ ਭਾਸ਼ਾ ਦਾ ਪਹਿਲਾ ਪੱਧਰ ਕਿਹਾ ਜਾਂਦਾ ਹੈ। ਭਾਸ਼ਾ ਦਾ ਇਹ ਪੱਧਰ ਹੀ ਅਰਥਾਂ ਦਾ ਸੰਚਾਰ ਕਰਦਾ ਹੈ। ਭਾਸ਼ਾ ਦਾ ਦੁਜੈਲਾ ਪੱਧਰ ਭਾਵੇਂ ਆਪਣੇ ਆਪ ਵਿੱਚ ਸਾਰਥਿਕ ਨਹੀਂ ਹੁੰਦਾ, ਪਰ ਇਹ ਪ੍ਰਾਥਮਿਕ ਪੱਧਰ ਦੁਪੱਖਤਾ ਦੀਆਂ ਇਕਾਈਆਂ ਦਾ ਨਿਰਮਾਣ ਕਰਦਾ ਹੈ। ਭਾਸ਼ਾ ਦੇ ਇਹ ਦੋਵੇਂ ਪੱਧਰ ਨਾਲੋਂ ਨਾਲ ਸਥਾਪਿਤ ਹੁੰਦੇ ਹਨ। ਇਸ ਤਰ੍ਹਾਂ ਦੀ ਭਾਸ਼ਾਈ ਦੁਪੱਖਤਾ ਹੋਰ ਕਿਸੇ ਗੈਰ ਮਨੁੱਖੀ ਸੰਚਾਰ ਪ੍ਰਕਿਰਿਆ ਵਿੱਚ ਹਾਸਲ ਨਹੀਂ ਹੁੰਦੀ। ਪਸ਼ੂ ਭਾਸ਼ਾ ਮਨੁੱਖੀ ਭਾਸ਼ਾ ਤੋਂ ਉਲਟ ਦਿਸ਼ਾ ਵਿੱਚ ਅਰਥਾਂ ਦਾ ਸਫ਼ਰ ਤੈਅ ਕਰਦੀ ਹੈ। ਦਰਅਸਲ ਪਸ਼ੂ ਭਾਸ਼ਾ ਤਾਂ ਧੁਨੀਆਤਮਿਕ ਪੱਧਰ ਤੱਕ ਹੀ ਸੀਮਤ ਹੁੰਦੀ ਹੈ। ਉਹ ਮਨੁੱਖੀ ਭਾਸ਼ਾ ਵਾਂਗ ਧੁਨੀਆਂ ਤੋਂ ਵਾਕਾਂ ਦੀ ਸਿਰਜਣਾ ਕਰਨ ਦੇ ਸਮਰੱਥ ਨਹੀਂ ਹੁੰਦੀ। ਕਹਿਣ ਦਾ ਭਾਵ, ਦੁਪੱਖਤਾ ਕਹਿਣ ਦਾ ਭਾਵ ਕੀ ਆ ਵੀ ਜਦੋਂ ਇਨਸਾਨ ਕੋਈ ਮਨੁੱਖ ਭਾਸ਼ਾ ਬੋਲੂਗਾ, ਕਿਸੇ ਨੂੰ ਗੱਲ ਕਹੂਗਾ, ਉਹ ਧੁਨੀਆਂ ਵੀ ਹੁੰਦੀਆਂ ਉਹਦੇ ਵਿੱਚ, ਧੁਨੀਆਂ ਵੀ ਸਾਰਥਕ ਹੁੰਦੀਆਂ, ਤਾਂ ਹੀ ਗੱਲ ਆਪਣੀ ਕਿਸੇ ਨੂੰ ਸਮਝ ਲੱਗਦੀ ਆ। ਹਾਂ, ਡਿਊਲਟੀ ਵੀ ਹੁੰਦੀ, ਜਿਹਨੂੰ ਡਿਊਲਟੀ ਕਹਿੰਦੇ ਆ। ਡਿਊਲਟੀ ਕਹਿਣ ਦਾ ਭਾਵ ਆਪਾਂ ਇਸ਼ਾਰਾ ਵੀ ਕਰ ਸਕਦੇ ਹਾਂ, ਕਿਸੇ ਨੂੰ ਇਸ਼ਾਰੇ ਨਾਲ ਵੀ ਗੱਲ ਸਮਝਾ ਸਕਦੇ ਹਾਂ, ਠੀਕ ਹੈ। ਠੀਕ ਹੈ, ਕਿਸੇ ਨੂੰ ਅੱਖਾਂ ਨਾਲ ਇਸ਼ਾਰਾ ਕਰਕੇ, ਕਿਸੇ ਨੂੰ ਹੱਥ ਹਿਲਾ ਕੇ ਵੀ ਕਰ ਸਕਦੇ ਹਾਂ। ਅਤੇ ਦੂਸਰਾ ਜਿਹੜਾ ਇਹਦੇ ਵਿੱਚ ਗੱਲ ਕਹੀ ਆ ਪਸ਼ੂ ਭਾਸ਼ਾ, ਪਸ਼ੂ ਭਾਸ਼ਾ ਕਿਸੇ ਨੂੰ ਇਸ਼ਾਰਾ ਨਹੀਂ ਕਰ ਸਕਦਾ, ਉਹ ਧੁਨੀਆਂ ਹੀ ਉਚਾਰੂਗਾ। ਕਹਿਣ ਦਾ ਭਾਵ ਧੁਨੀਆਂ ਹੀ ਉਚਾਰੂਗਾ। ਧੁਨੀਆਂ ਜਿਹੜੀ ਆ ਇੱਕ ਦੂਜੇ ਤੋਂ ਦੂਜੇ ਮਨੁੱਖ, ਦੂਜੀ ਜਾਨਵਰ ਵੱਲ, ਦੂਸਰੇ 'ਚੋਂ ਪਸ਼ੂ ਵੱਲ ਪਹੁੰਚਦੀ ਆ ਅਤੇ ਇੱਕ ਦੂਜੇ ਨੂੰ ਸੰਪਰਕ ਜਿਹੜਾ ਪੈਦਾ ਹੁੰਦਾ ਤਾਂ ਉਹ ਅਗਲਾ ਪੰਛੀ ਜਿਹੜਾ ਜਵਾਬ ਦਿੰਦਾ ਆ।
ਅਗਲਾ ਕੀ ਆ? ਸਿਰਜਣਾਤਮਕਤਾ। ਭਾਸ਼ਾ ਇੱਕ ਸਿਰਜਣਾਤਮਕ ਪ੍ਰਕਿਰਿਆ ਹੈ। ਸਿਰਜਣਾਤਮਕ ਮਨੁੱਖੀ ਭਾਸ਼ਾ ਦੀ ਅਹਿਮ ਵਿਸ਼ੇਸ਼ਤਾ ਹੈ। ਮਨੁੱਖੀ ਦਿਮਾਗ ਵਿੱਚ ਭਾਸ਼ਾਈ ਯੋਗਤਾ ਇੱਕ ਜੈਵਿਕ ਗੁਣ ਹੈ, ਜੋ ਪਸ਼ੂ ਭਾਸ਼ਾ ਵਿੱਚ ਨਹੀਂ ਹੈ। ਸਮਾਜਿਕ ਸੱਭਿਆਚਾਰਕ ਵਾਤਾਵਰਨ ਵਿੱਚ ਮਨੁੱਖ ਦੀ ਇਹ ਭਾਸ਼ਾਈ ਵਿਸ਼ੇਸ਼ਤਾ ਵਧਦੀ ਫੁੱਲਦੀ ਹੈ। ਮਨੁੱਖ ਜਦ ਇੱਕ ਵਾਰੀ ਭਾਸ਼ਾ ਬੋਲਣਾ ਸਿੱਖ ਜਾਂਦਾ ਹੈ, ਤਾਂ ਉਸ ਤੋਂ ਬਾਅਦ ਉਹ ਅਨੇਕਾਂ ਅਜਿਹੇ ਵਾਕ ਬੋਲਦਾ ਰਹਿੰਦਾ ਹੈ, ਜੋ ਉਸਨੇ ਪਹਿਲਾਂ ਕਦੇ ਪੜ੍ਹੇ ਸੁਣੇ ਵੀ ਨਹੀਂ। ਕਹਿਣ ਦਾ ਭਾਵ ਇਹਦੇ ਵਿੱਚ ਇਹ ਆ, ਮਤਲਬ ਕਹਿਣ ਦਾ ਕ੍ਰੀਏਟੀਵਿਟੀ, ਮਤਲਬ ਆਪਾਂ ਭਾਸ਼ਾ ਨੂੰ ਆਪਾਂ ਕ੍ਰੀਏਟ ਕਰ ਸਕਦੇ ਹਾਂ ਆਪਣੇ ਹਿਸਾਬ ਦੇ ਨਾਲ। ਸ਼ਬਦਾਂ ਨੂੰ ਆਪਾਂ ਜਿੱਥੇ ਬੋਲਣਾ ਆ, ਉੱਥੇ ਆਪਾਂ ਬੋਲ ਸਕਦੇ ਹਾਂ। ਕਹਿਣ ਦਾ ਭਾਵ ਬੱਚੇ ਨੂੰ ਆਪਾਂ ਜਦੋਂ ਛੋਟਾ ਬੱਚਾ ਹੁੰਦਾ ਆ, ਉਹਨੂੰ ਆਪਾਂ ਸਿਖਾਉਂਦੇ ਹਾਂ ਪਾਪਾ, ਡੈਡੀ, ਮੰਮਾ, ਚਾਚਾ, ਤਾਇਆ ਕਹਿੰਦੇ ਹਾਂ। ਪਰ ਅਗਲੇ ਜਦੋਂ ਥੋੜ੍ਹੇ ਸਮੇਂ ਦੇ ਵਿੱਚ ਉਹ ਭਾਸ਼ਾ ਜਿਹੜੀ ਆ ਆਪਣੇ ਆਪ ਕ੍ਰੀਏਟ ਕਰਨ ਲੱਗ ਜਾਂਦਾ ਬੱਚਾ, ਆਪਣੇ ਆਪ ਕ੍ਰੀਏਟ ਕਰਨ ਲੱਗ ਜਾਂਦਾ। ਕਹਿਣ ਦਾ ਭਾਵ ਉਹ ਆਪਣੇ ਆਪ ਸਿਰਜਣ ਲੱਗ ਜਾਂਦਾ ਸ਼ਬਦ। ਮਤਲਬ ਕਹਿਣ ਦਾ ਭਾਵ ਇਹ ਵਿਸ਼ੇਸ਼ਤਾ ਆ ਭਾਸ਼ਾ ਦੀ। ਆਪਾਂ ਵਿਸ਼ੇਸ਼ਤਾ ਹੀ ਪੜ੍ਹ ਰਹੇ ਹਾਂ ਉੱਪਰ, ਭਾਸ਼ਾ ਦੀਆਂ ਵਿਸ਼ੇਸ਼ਤਾਵਾਂ। ਮਤਲਬ ਕਹਿਣ ਦਾ ਭਾਵ ਕ੍ਰੀਏਟ ਕੀਤੀ ਜਾ ਸਕਦੀ ਹੈ ਸ਼ਬਦ ਆਪਾਂ, ਠੀਕ ਹੈ। ਉਸ ਤੋਂ ਬਾਅਦ ਆਪਣੇ ਆਪ ਸ਼ਬਦ ਜਿਹੜੇ ਨਵੇਂ ਨਵੇਂ ਬੋਲਦਾ ਹੁੰਦਾ ਬੱਚਾ, ਜਿਹੜਾ ਸ਼ਬਦ ਕ੍ਰੀਏਟ ਕਰਦਾ ਰਹਿੰਦਾ ਹੈ। ਅਗਲਾ ਕਿਹੜਾ ਆ? ਅਪੌਧਰਾਪਣ। ਭਾਸ਼ਾ ਵਿਚਲੇ ਸ਼ਬਦਾਂ ਜਾਂ ਵਸਤੂਆਂ ਜਾਂ ਸ਼ਬਦਾਂ ਦੁਆਰਾ ਸੰਕੇਤਕ ਘਟਨਾਵਾਂ ਨਾਲ ਕੋਈ ਕੁਦਰਤੀ ਜਾਂ ਜਮਾਂਦਰੂ ਸੰਬੰਧ ਨਹੀਂ ਹੁੰਦਾ, ਬਲਕਿ ਇਹ ਸੰਬੰਧ ਜਾਂ ਸੰਬੰਧਿਤ ਸਮਾਜ ਦੁਆਰਾ ਹੀ ਆਪਣੀ ਮਨਮਰਜ਼ੀ ਨਾਲ ਸਥਾਪਿਤ ਕੀਤਾ ਜਾਂਦਾ ਹੈ। ਮਸਲਨ ਹਾਥੀ ਸ਼ਬਦ ਦਾ ਹਾਥੀ ਜਾਨਵਰ ਨਾਲ ਕੋਈ ਜਮਾਂਦਰੂ ਸੰਬੰਧ ਨਹੀਂ ਹੈ। ਇਹ ਤਾਂ ਪੰਜਾਬੀ ਸਮਾਜ ਦੁਆਰਾ ਇਸ ਜਾਨਵਰ ਲਈ ਵਰਤਿਆ ਜਾਣ ਵਾਲਾ ਇੱਕ ਚਿੰਨ੍ਹ ਹੈ। ਅੰਗਰੇਜ਼ੀ ਭਾਸ਼ਾ ਵਿੱਚ ਇਸੇ ਜਾਨਵਰ ਲਈ ਐਲੀਫੈਂਟ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ। ਜੇ ਸ਼ਬਦਾਂ ਅਤੇ ਵਸਤਾਂ ਵਿਚਕਾਰ ਕੁਦਰਤੀ ਸੰਬੰਧ ਹੁੰਦਾ, ਤਾਂ ਪੂਰੀ ਦੁਨੀਆ ਵਿੱਚ ਇੱਕੋ ਭਾਸ਼ਾ ਹੋਣੀ ਸੀ। ਕਹਿਣ ਦਾ ਭਾਵ ਪੰਜਾਬੀ ਦੇ ਵਿੱਚ ਆਪਾਂ ਹਾਥੀ ਬੋਲਦੇ ਹਾਂ, ਇੰਗਲਿਸ਼ ਦੇ ਵਿੱਚ ਐਲੀਫੈਂਟ ਕਹਿੰਦੇ ਆ, ਉੜੀਆ ਦੇ ਵਿੱਚ ਇਹਨੂੰ ਹੋਰ ਕੁਛ ਕਹਿੰਦੇ ਹੋਣਗੇ। ਪੌਧਰਾਪਣ ਕਹਿਣ ਦਾ ਭਾਵ ਜਿੱਥੇ ਵੀ ਮਤਲਬ ਮਨੁੱਖ ਨੇ ਜਨਮ ਲਿਆ ਆ, ਉੱਥੇ ਦੀ ਭਾਸ਼ਾ ਵੱਖਰੀ ਹੋ ਸਕਦੀ ਆ। ਕਹਿੰਦੇ 12 ਕੋਹਾਂ 'ਤੇ ਜਾ ਕੇ ਭਾਸ਼ਾ ਬਦਲ ਜਾਂਦੀ ਹੈ। ਤਾਂ ਕਰਕੇ ਪੱਧਰਾਪਣ ਆ, ਮਤਲਬ ਕਹਿਣ ਦਾ ਭਾਵ ਜਿੱਥੇ ਬੱਚਾ ਜਨਮਦਾ, ਜਿੱਥੇ ਮਨੁੱਖ ਜਨਮਿਆ ਹੋਇਆ, ਉੱਥੇ ਦੀ ਭਾਸ਼ਾ ਜਿਹੜੀ ਆ ਵੱਖਰੀ ਹੋ ਸਕਦੀ ਆ। ਹਾਥੀ ਨੂੰ ਉੱਥੇ ਹੋਰ ਸ਼ਬਦਾਂ ਦੇ ਵਿੱਚ ਵੀ ਉਹਦਾ ਨਾਂ ਹੋਰ ਹੋਊਗਾ, ਹਾਥੀ ਦਾ ਨਾਂ ਉਹਨਾਂ ਦੀ ਭਾਸ਼ਾ ਵਿੱਚ। ਫਿਰ ਅੰਤਰ ਵਟਾਂਦਰਾ। ਅੰਤਰ ਵਟਾਂਦਰਾ ਕੀ ਆ? Inter communication.
ਭਾਸ਼ਾਈ ਕਾਰਜ ਬਿਜਲੀ ਦੇ ਸਰਕਟ ਵਾਂਗ ਚੱਲਦਾ ਹੈ। ਭਾਸ਼ਾ ਦਾ ਇਹ ਸਰਕਟ ਭਾਸ਼ਾਈ ਬੁਲਾਰੇ ਅਤੇ ਭਾਸ਼ਾਈ ਸਰੋਤੇ ਦਰਮਿਆਨ ਚੱਲਦਾ ਹੈ। ਭਾਸ਼ਾ ਦਾ ਹਰੇਕ ਬੁਲਾਰਾ ਸਰੋਤਾ ਵੀ ਹੈ ਅਤੇ ਹਰੇਕ ਸਰੋਤਾ ਬੁਲਾਰਾ ਵੀ ਹੈ। ਇੱਕੋ ਭਾਸ਼ਾਈ ਮੱਧ ਦੇ ਧਿਰਾਂ ਵਿੱਚ ਵਟਾਈ ਜਾ ਸਕਦੀ ਹੈ। ਮਨੁੱਖੀ ਭਾਸ਼ਾ ਸੁਣ ਕੇ ਗ੍ਰਹਿਣ ਕੀਤੀ ਜਾਂਦੀ ਹੈ। ਜੇ ਸੁਣ ਨਹੀਂ ਸਕਦਾ, ਉਹ ਬੋਲ ਨਹੀਂ ਸਕਦਾ। ਬਹਿਰੇ ਮਨੁੱਖ ਭਾਸ਼ਾ ਸੁਣ ਕੇ ਗ੍ਰਹਿਣ ਕੀਤੀ ਜਾ ਸਕਦੀ ਹੈ। ਜੋ ਸੁਣ ਨਹੀਂ ਸਕਦਾ, ਉਹ ਬੋਲ ਨਹੀਂ ਸਕਦਾ। ਬਹਿਰੇ ਦਾ ਗੂੰਗਾ ਹੋਣਾ ਲਾਜ਼ਮੀ ਹੈ। ਇਸ ਲਈ ਭਾਸ਼ਾਈ ਬੁਲਾਰੇ ਦਾ ਭਾਸ਼ਾਈ ਸਰੋਤਾ ਹੋਣਾ ਲਾਜ਼ਮੀ ਹੈ। ਮਨੁੱਖ ਪਾਸ ਭਾਸ਼ਾ ਯੋਗਤਾ ਤਾਂ ਜਮਾਂਦਰੂ ਹੈ, ਪਰ ਭਾਸ਼ਾ ਜਮਾਂਦਰੂ ਨਹੀਂ। ਭਾਸ਼ਾ ਤਾਂ ਸਮਾਜ ਤੋਂ ਗ੍ਰਹਿਣ ਕੀਤੀ ਜਾਂਦੀ ਹੈ। ਕਹਿਣ ਦਾ ਭਾਵ ਕੋਈ ਵੀ ਬੱਚੇ ਨੂੰ ਆਪਾਂ ਕਹਿਣ ਦੇ ਭਾਵ ਬੱਚਾ ਛੋਟਾ ਆ, ਬੱਚੇ ਨੂੰ ਖਾਲੀ ਤਾਂ ਮਤਲਬ ਜਿੱਥੇ ਕੋਈ ਵੀ ਨਹੀਂ ਰਹਿੰਦਾ, ਜੰਗਲ ਆ, ਕਹਿਣ ਦਾ ਭਾਵ ਜੰਗਲ ਵਿੱਚ ਛੱਡ ਆਉਂਦੇ ਹਾਂ, ਬੱਚੇ ਨੇ ਭਾਸ਼ਾ ਉਹੀ ਸਿੱਖਣੀ ਆ ਜਿਹੜਾ ਆਲਾ ਦੁਆਲਾ ਸਮਾਜਿਕ ਦਾਇਰਾ ਹੋਊਗਾ। ਜੇ ਉਹ ਜਾਨਵਰ ਵਿੱਚ ਰਹਿੰਦਾ, ਉਹ ਜਾਨਵਰਾਂ ਦੀ ਭਾਸ਼ਾ ਉਹਨੇ ਸਿੱਖ ਜਾਣੀ ਹੈ। ਠੀਕ ਹੈ। ਇਸ ਕਰਕੇ ਅੰਤਰ ਵਟਾਂਦਰਾ ਕਮਿਊਨੀਕੇਸ਼ਨ ਆ, ਜੋ ਬੱਚਾ ਸਮਾਜ ਕੋਲੋਂ ਸਿੱਖਦਾ ਆ ਭਾਸ਼ਾ। ਫਿਰ ਇਹਦੇ ਵਿੱਚ ਨਵੀਂ ਗੱਲ ਇਹ ਵੀ ਸਿੱਖਣ ਨੂੰ ਮਿਲੀ ਆ ਵੀ ਜਿਹੜਾ ਬੋਲਾ ਆ, ਉਹਦਾ ਗੂੰਗਾ ਹੋਣਾ ਵੀ ਸੁਭਾਵਿਕ ਆ। ਕਹਿਣ ਦਾ ਭਾਵ ਜਿਹੜਾ ਸੁਣ ਨਹੀਂ ਸਕਦਾ, ਉਹ ਬੋਲ ਵੀ ਨਹੀਂ ਸਕਦਾ ਹੁੰਦਾ। ਠੀਕ ਹੈ। ਜਿਹੜਾ ਬੋਲਾ ਹੋਊਗਾ, ਉਹ ਗੂੰਗਾ ਵੀ ਹੋਊਗਾ। ਠੀਕ ਹੈ। ਇਸ ਲਈ ਕਹਿੰਦੇ ਆ, ਇਸ ਲਈ ਭਾਸ਼ਾ ਬੁਲਾਰੇ ਦਾ ਭਾਸ਼ਾਈ ਸਰੋਤਾ ਹੋਣਾ ਲਾਜ਼ਮੀ ਹੈ। ਕਹਿਣ ਦਾ ਭਾਵ ਸੁਣ ਸਕਣਾ। ਕਿ ਭਾਸ਼ਾ ਜਿਹੜਾ ਬੋਲਦਾ ਹੋਊਗਾ, ਕਹਿਣ ਦਾ ਭਾਵ ਸਪੀਕਰ ਹੋਊਗਾ, ਉਹ ਲਿਸਨਰ ਵੀ ਹੋਊਗਾ। ਲਿਸਨਰ ਹੋਣਾ ਵੀ ਜ਼ਰੂਰੀ ਆ, ਲਾਜ਼ਮੀ ਆ ਕਹਿੰਦੇ। ਅਗਲਾ ਕੀ ਆ? ਵਿਸਥਾਪਨ। ਮਨੁੱਖੀ ਭਾਸ਼ਾ ਸਮੇਂ, ਸਥਾਨ ਅਤੇ ਸੰਦਰਭਾਂ ਤੋਂ ਪਾਰ ਜਾਣ ਦੀ ਵਿਸ਼ੇਸ਼ਤਾ ਰੱਖਦੀ ਹੈ। ਮਨੁੱਖ ਆਪਣੇ ਭਾਵਾਂ ਵਿਚਾਰਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਲੈ ਕੇ ਜਾ ਸਕਦਾ ਹੈ ਅਤੇ ਲੰਮੇ ਸਮੇਂ ਤੱਕ ਸਾਂਭ ਸਕਦਾ ਹੈ। ਉਸ ਨੂੰ ਸਮਕਾਲੀ ਸੰਦਰਭਾਂ ਤੋਂ ਵੱਖ ਕਰ ਸਕਦਾ ਹੈ। ਲਿਪੀ ਦੀ ਕਾਢ ਨੇ ਤਾਂ ਭਾਸ਼ਾ ਨੂੰ ਸਰਬਕਾਲੀ ਸਜੀਵਤਾ ਬਖਸ਼ ਦਿੱਤੀ ਹੈ। ਅਜੋਕੇ ਸਮੇਂ ਵਿੱਚ ਤਾਂ ਹੋਰ ਵੀ ਬਹੁਤ ਸਾਰੀਆਂ ਮਸ਼ੀਨਾਂ ਦੀ ਕਾਢ ਨੇ ਮਨੁੱਖੀ ਭਾਸ਼ਾ ਦੀ ਇਸ ਵਿਸ਼ੇਸ਼ਤਾ ਨੂੰ ਪਰਿਪੱਕ ਕਰ ਦਿੱਤਾ ਹੈ। Telephone, radio, tape recorder, TV ਅਤੇ ਕੰਪਿਊਟਰ ਆਦਿ ਯੰਤਰਾਂ ਨੇ ਤਾਂ ਮਨੁੱਖ ਦੀ ਇਸ ਭਾਸ਼ਾਈ ਵਿਸ਼ੇਸ਼ਤਾ ਨੂੰ ਹੋਰ ਵੀ ਪ੍ਰਫੁੱਲਤ ਕਰ ਦਿੱਤਾ ਹੈ। ਵਿਸਥਾਪਨ ਦਾ ਕਹਿਣ ਦਾ ਭਾਵ ਜਿੱਥੇ ਵੀ ਮਨੁੱਖ ਜਾਂਦਾ ਆ, ਕਹਿਣ ਦਾ ਭਾਵ ਹੁਣ ਕੈਨੇਡਾ ਦੇ ਵਿੱਚ ਬਹੁਤ ਸਾਰੇ ਪੰਜਾਬੀ ਵਸੇ ਹੋਏ ਹਨ। ਉੱਥੇ ਜਾ ਕੇ ਲਿਖਿਆ ਆਪਣਾ ਚੁੱਲ੍ਹਾ, ਘਰ ਦੀ ਰਸੋਈ ਲਿਖੇ ਹਨ, ਪੰਜਾਬੀ ਦੇ ਵਿੱਚ ਨਾਂ ਲਿਖੇ ਹੋਏ ਆ। ਕਹਿਣ ਦਾ ਭਾਵ ਜਿੱਥੇ ਵੀ ਪੰਜਾਬੀ ਜਾਂਦਾ, ਕਿੱਥੇ ਵੀ ਜਾਂਦਾ ਪੰਜਾਬੀ ਬੰਦਾ, ਮਨੁੱਖ ਦੀ ਭਾਸ਼ਾ ਜਿਹੜੀ ਆ ਉੱਥੇ ਹੀ ਜਾਂਦੀ ਆ, ਉੱਥੇ ਜਾ ਕੇ ਆਪਣਾ ਵਿਸਥਾਪਨ ਕਰ ਲੈਂਦਾ ਆ। ਪਰ ਟੈਲੀਫੋਨ ਰਾਹੀਂ ਆਪਾਂ ਪੰਜਾਬੀ ਦੇ ਵਿੱਚ ਕਿਸੇ ਨਾਲ ਗੱਲ ਕਰ ਸਕਦੇ ਹਾਂ, ਰੇਡੀਓ ਦੇ ਵਿੱਚ ਆਪਣੇ ਵਿਚਾਰ ਪੇਸ਼ ਕਰ ਸਕਦੇ ਹਾਂ, ਰਿਕਾਰਡ ਕਰ ਸਕਦੇ ਹਾਂ ਆਪਣੀ ਭਾਸ਼ਾ, ਠੀਕ ਹੈ, ਕਿਸੇ ਨੂੰ ਸੁਣਾ ਸਕਦੇ ਹਾਂ। ਇਹ ਵੀ ਇੱਕ ਇਹਦਾ ਵਿਸ਼ੇਸ਼ਤਾ ਆ ਇਹਦੀ। ਵਿਸ਼ੇਸ਼ਗਤਾ, ਅਗਲਾ ਪੁਆਇੰਟ ਕੀ ਆ? ਵਿਸ਼ੇਸ਼ਗਤਾ। ਭਾਸ਼ਾਈ ਪ੍ਰਕਿਰਿਆ ਸਹਿਜ ਸੁਭਾਵਿਕ ਰੂਪ ਵਿੱਚ ਨਿਰੰਤਰ ਜਾਰੀ ਰਹਿੰਦੀ ਹੈ। ਭਾਸ਼ਾਈ ਪ੍ਰਕਿਰਿਆ ਸਹਿਜ ਸੁਭਾਵਿਕ ਰੂਪ ਵਿੱਚ ਨਿਰੰਤਰ ਜਾਰੀ ਰਹਿੰਦੀ ਹੈ। ਮਨੁੱਖੀ ਕਿਰਿਆ ਅਤੇ ਭਾਸ਼ਾਈ ਪ੍ਰਕਿਰਿਆ ਵਿੱਚ ਕੋਈ ਉਲਝਣ ਨਹੀਂ ਹੈ। ਮਨੁੱਖ ਆਪਣੀ ਭਾਸ਼ਾਈ ਪ੍ਰਕਿਰਿਆ ਦੌਰਾਨ ਆਪਣੇ ਰੋਜ਼ਾਨਾ ਜ਼ਿੰਦਗੀ ਦੇ ਹੋਰ ਕੰਮ ਧੰਦੇ ਵੀ ਕਰਦਾ ਰਹਿੰਦਾ ਹੈ। ਇਹ ਜ਼ਰੂਰੀ ਨਹੀਂ ਕਿ ਜਦੋਂ ਮਨੁੱਖ ਨੂੰ ਭਾਸ਼ਾ ਬੋਲਣੀ ਜਾਂ ਸੁਣਨੀ ਹੈ ਤਾਂ ਉਹ ਆਪਣੇ ਹੱਥ ਵਿੱਚ ਲਏ ਕੰਮ ਨੂੰ ਵਿਚਕਾਰ ਹੀ ਛੱਡ ਦੇਵੇ। ਸੋ ਭਾਸ਼ਾਈ ਵਿਸ਼ੇਸ਼ਗਤਾ ਭਾਸ਼ਾਈ ਸੁਭਾਵਿਕਤਾ ਹੈ, ਜੋ ਸਾਡੇ ਤੁਰਨ ਫਿਰਨ, ਖਾਣ ਪੀਣ, ਸੌਣ ਵਾਂਗ ਸਹਿਜ ਰੂਪ ਵਿੱਚ ਕਿਰਿਆਸ਼ੀਲ ਰਹਿੰਦੀ ਹੈ। ਕਹਿਣ ਦਾ ਭਾਵ ਵਿਸ਼ੇਸ਼ਗਤਾ ਦਾ ਮਤਲਬ ਕੀ ਆ ਵੀ ਕੋਈ ਵੀ ਆਪਾਂ ਚਾਹੇ ਕੋਈ ਵੀ ਕੰਮ ਕਰਦੇ ਹਾਂ ਆਪਾਂ, ਚਾਹੇ ਆਪਾਂ ਕੋਈ ਵੀ ਕੰਮ ਕਰਦੇ ਹਾਂ, ਕਹਿਣ ਦਾ ਭਾਵ ਭਾਸ਼ਾ ਜਿਹੜੀ ਆ ਰੁਕਾਵਟ ਨਹੀਂ ਬਣਦੀ। ਕੰਮ ਕਰਦੇ ਕਰਦੇ ਵੀ ਆਪਾਂ ਮਤਲਬ ਗੱਲਾਂ ਕਰਦੇ ਰਹਿੰਦੇ ਹਾਂ। ਇੱਥੇ ਲਿਖਿਆ ਹੋਇਆ, ਤੁਰਨ ਫਿਰਨ, ਖਾਣ ਪੀਣ, ਸੌਣ, ਸਹਿਜ ਨੂੰ ਸੌਣ ਵੇਲੇ ਵੀ ਆਪਾਂ ਗੱਲਾਂ ਕਰਦੇ ਰਹਿੰਦੇ ਹਾਂ, ਸੌਣ ਲੱਗੇ ਵੀ ਗੱਲਾਂ ਕਰਦੇ ਹਾਂ, ਖਾਣ ਪੀਣ ਵੇਲੇ ਵੀ ਗੱਲਾਂ ਕਰਦੇ ਹਾਂ, ਤੁਰਨ ਫਿਰਨ ਵੀ ਗੱਲਾਂ ਕਰਦੇ ਹਾਂ। ਇਹ ਵੀ ਇੱਕ ਭਾਸ਼ਾ ਦੀ ਇੱਕ ਵਿਸ਼ੇਸ਼ਤਾ ਆ। ਉੱਦਾਂ ਕਹਿੰਦੇ ਆ ਵੀ ਜਦੋਂ ਰੋਟੀ ਖਾਂਦੇ ਹਾਂ, ਗੱਲਾਂ ਘੱਟ ਕਰਨੀਆਂ ਚਾਹੀਦੀਆਂ, ਜਿਹਦੇ ਨਾਲ ਥੋੜ੍ਹੀ ਜਿਹੀ ਪ੍ਰੋਬਲਮ ਆ ਸਕਦੀ ਆ। ਮਤਲਬ ਕਹਿਣ ਦਾ ਭਾਵ ਖਾਣ ਪੀਣ ਵੇਲੇ ਆਪਾਂ ਨੂੰ ਗੱਲ ਨਹੀਂ ਕਰਨੀ ਚਾਹੀਦੀ। ਅਗਲਾ ਕੀ ਪੁਆਇੰਟ ਆ, ਅਗਲੀ ਵਿਸ਼ੇਸ਼ਤਾ ਕੀ ਹੈ ਭਾਸ਼ਾ ਦੀ? ਸੱਭਿਆਚਾਰਕ ਸੰਚਾਰਨ। ਭਾਸ਼ਾਈ ਪਰੰਪਰਾ ਪੀੜ੍ਹੀ ਦਰ ਪੀੜ੍ਹੀ ਸੱਭਿਆਚਾਰ 'ਤੇ ਸੰਚਾਰਿਤ ਹੁੰਦੀਆਂ ਰਹਿੰਦੀਆਂ ਹਨ। ਪਰ ਇੱਥੇ ਧਿਆਨਯੋਗ ਨੁਕਤਾ ਇਹ ਹੈ ਕਿ ਭਾਸ਼ਾ ਦੇ ਇੱਕ ਕਾਲ ਬਿੰਦੂ ਉੱਪਰ ਕਈ ਪੀੜ੍ਹੀਆਂ ਦਾ ਪਰਸਪਰ ਮੇਲ ਹੁੰਦਾ ਹੈ। ਦਾਦਾ, ਪਿਤਾ, ਪੁੱਤਰ ਤਿੰਨੇ ਇੱਕੋ ਵੇਲੇ ਇੱਕ ਭਾਸ਼ਾ ਨਾਲ ਕੰਮ ਸਾਰ ਰਹੇ ਹੁੰਦੇ ਹਨ। ਉਹ ਭਾਸ਼ਾ ਉੱਪਰ ਕਿਸੇ ਇੱਕ ਪੀੜ੍ਹੀ ਦੀ ਮਾਲਕੀ ਨਹੀਂ ਹੁੰਦੀ। ਭਾਸ਼ਾ ਵਿੱਚ ਜੇ ਕੋਈ ਤਬਦੀਲੀ ਹੁੰਦੀ ਹੈ ਤਾਂ ਉਸ ਵਿੱਚ ਇੱਕੋ ਸਮੇਂ ਇੱਕ ਤੋਂ ਵਧੀਕ ਪੀੜ੍ਹੀਆਂ ਦਾ ਹੱਥ ਹੁੰਦਾ ਹੈ। ਤਬਦੀਲੀ ਪੀੜ੍ਹੀ ਦਰ ਪੀੜ੍ਹੀ ਨਹੀਂ, ਪੀੜ੍ਹੀ ਸਹਿ ਪੀੜ੍ਹੀ ਹੁੰਦੀ ਹੈ। ਹਰੇਕ ਭਾਸ਼ਾ ਸੰਬੰਧਿਤ ਸੱਭਿਆਚਾਰ ਦੀ ਤਰਜਮਾਨੀ ਕਰਦੀ ਹੈ। ਭਾਸ਼ਾ ਰਾਹੀਂ ਸੱਭਿਆਚਾਰਕ ਕੀਮਤੀ ਰੀਤੀ ਰਿਵਾਜਾਂ ਅਤੇ ਸਾਕਾਚਾਰੀ ਸੰਬੰਧਾਂ ਦਾ ਸੰਚਾਰਨ ਹੁੰਦਾ ਹੈ। ਸੱਚੀ ਗੱਲ ਤਾਂ ਇਹ ਹੈ ਕਿ ਭਾਸ਼ਾਈ ਸੰਚਾਰ ਹਮੇਸ਼ਾ ਸੱਭਿਆਚਾਰ ਅਨੁਸਾਰੀ ਹੁੰਦਾ ਹੈ। ਭਾਸ਼ਾ ਸੰਬੰਧਿਤ ਸੱਭਿਆਚਾਰ ਦੀ ਜਿਉਂਦੀ ਜਾਗਦੀ ਤਸਵੀਰ ਪੇਸ਼ ਕਰਦੀ ਹੈ। ਕਹਿਣ ਦਾ ਭਾਵ ਇਹ ਆ, ਸੱਭਿਆਚਾਰ ਸੰਚਾਲਨ ਕਹਿਣ ਦਾ ਭਾਵ ਜੋ ਆਪਣੇ ਦਾਦਾ ਦਾਦੀ ਆਪਾਂ ਨੂੰ ਸ਼ਬਦ ਦੇ ਗਏ ਆ, ਉਹੀ ਆਪਾਂ ਅੱਗੇ ਆਪਣੇ ਬੱਚਿਆਂ ਨੂੰ ਦਿੰਦੇ ਹਾਂ। ਮਤਲਬ ਭਾਸ਼ਾਈ ਜਿਹੜਾ ਸੱਭਿਆਚਾਰ ਜਿਹੜਾ ਆਪਣੇ ਨਾਲ ਭਾਸ਼ਾ ਦੇ ਨਾਲ ਹੁੰਦਾ ਹੁੰਦਾ ਆਪਾਂ ਅੱਗੇ ਆਪਣੇ ਬੱਚਿਆਂ ਨੂੰ ਉਹੀ ਸਿਖਾਉਂਦੇ ਹਾਂ ਸ਼ਬਦ, ਉਹੀ ਮਤਲਬ ਕਹਿਣ ਦਾ ਭਾਵ ਭਾਸ਼ਾ ਨੂੰ ਆਪਾਂ ਅੱਗੇ ਲੈ ਕੇ ਜਾਂਦੇ ਹਾਂ। ਹੁਣ ਸਰੋਤਿਓ, ਗੱਲ ਇਹ ਹੈ ਵੀ ਭਾਸ਼ਾਈ ਜਿਹੜੀ ਆ ਵੀਡੀਓ ਬਹੁਤ ਲੰਬੀ ਹੋ ਗਈ ਆ। ਮੈਂ ਚਾਹੁੰਦਾ ਸੀ 10 ਕੁ ਮਿੰਟ ਦੀ ਵੀਡੀਓ ਬਣ ਜਾਵੇ, 20 ਮਿੰਟ ਦੀ ਹੋ ਗਈ ਆ। ਅਗਲਾ ਜਿਹੜਾ ਆ ਆਪਾਂ ਭਾਸ਼ਾ ਦੀ ਵਿਸ਼ੇਸ਼ਤਾ ਕਰ ਚੁੱਕੇ ਹਾਂ, ਉੱਪਰ ਦੇਖ ਲਓ ਕੀ ਕੀ ਪੜ੍ਹਿਆ ਆਪਾਂ। ਭਾਸ਼ਾ ਦੀ ਜਿਹੜੀ ਆ ਪਰਿਭਾਸ਼ਾ ਕੀਤੀ ਆ, ਠੀਕ ਹੈ, ਇਹਦੀਆਂ ਵਿਸ਼ੇਸ਼ਤਾਵਾਂ ਕੀਤੀਆਂ, ਠੀਕ ਹੈ, ਵਿਸ਼ੇਸ਼ਤਾਵਾਂ ਕੀਤੀਆਂ ਹੋਈਆਂ, ਇਹ ਪੜ੍ਹ ਲਈਆਂ ਆਪਾਂ ਸਾਰੀਆਂ। ਤੇ ਥੱਲੇ ਹੁਣ ਅਭਿਆਸ ਲਈ ਕੁਐਸਚਨ ਆ, ਪ੍ਰਸ਼ਨ ਆ। ਇਹ ਮੈਂ ਤੁਹਾਡੇ ਤੇ ਗੱਲ ਛੱਡਦਾ ਵੀ ਤੁਸੀਂ ਜਿਹੜੀ ਆ ਇਹਦੀ ਪਰਿਭਾਸ਼ਾ ਜਿਹੜੀ ਆ ਆਪਣੀ ਕਾਪੀ 'ਤੇ ਨੋਟ ਕਰਕੇ ਮੈਨੂੰ ਕਮੈਂਟ ਕਰਨਾ ਆ। ਵਿਆਕਰਨ ਦੇ ਪੱਖ ਤੋਂ ਭਾਸ਼ਾ ਨੂੰ ਪਰਿਭਾਸ਼ਿਤ ਕਰੋ। ਭਾਸ਼ਾ ਨੂੰ ਪਰਿਭਾਸ਼ਿਤ ਕਰਨਾ ਆਪਾਂ। ਸਮਾਜ ਵਿਗਿਆਨੀ ਦੀ ਨਜ਼ਰ ਵਿੱਚ ਭਾਸ਼ਾ ਕੀ ਹੈ? ਭਾਸ਼ਾ ਵਿੱਚ ਨਜ਼ਰ ਵਿੱਚ ਭਾਸ਼ਾ ਹੈ, ਇਹ ਵੀ ਆਪਾਂ ਲਿਖਣਾ ਆ। ਸਿਰਜਣਸ਼ੀਲਤਾ ਮਨੁੱਖੀ ਭਾਸ਼ਾ ਦਾ ਅਹਿਮ ਤੱਤ ਕਿਵੇਂ ਹੈ? ਇਹ ਵੀ ਆਪਾਂ ਕਾਪੀ 'ਤੇ ਆਪਾਂ ਲਿਖਣਾ, ਆਪਣੇ ਆਪਣੇ ਸ਼ਬਦਾਂ ਦੇ ਵਿੱਚ ਲਿਖਣਾ ਆ, ਨਾ ਕਿ ਵਿੱਚੋਂ ਦੇਖ ਕੇ, ਆਪਣੇ ਜੋ ਤੁਹਾਨੂੰ ਸਮਝ ਆਈ ਆ। ਭਾਸ਼ਾਈ ਪੱਧਰੇਪਣ ਤੋਂ ਕੀ ਭਾਵ ਹੈ? ਇਹ ਵੀ ਪ੍ਰਸ਼ਨ ਤੁਸੀਂ ਹੱਲ ਕਰਨਾ ਆ। ਸੱਭਿਆਚਾਰਕ ਸੰਚਾਰਨ ਤੋਂ ਕੀ ਭਾਵ ਹੈ? ਇਹ ਵੀ ਤੁਸੀਂ ਪ੍ਰਸ਼ਨ ਜਿਹੜਾ ਆਪਣੇ ਕਾਪੀ 'ਤੇ ਨੋਟ ਕਰਨਾ ਹੈ। ਅਗਲਾ, ਪੰਜਾਬੀ ਭਾਸ਼ਾ ਨਿਕਾਸ ਤੇ ਵਿਕਾਸ, ਇਹ ਆਪਾਂ ਅਗਲੀ ਵੀਡੀਓ ਮੈਂ ਬਣਾਊਂਗਾ, ਉਹਦੇ ਵਿੱਚ ਆਪਾਂ ਕਰਾਂਗੇ, ਠੀਕ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।